ਇਹ ਸਾਰੇ ਲੇਡੀਜ਼ ਘਰੇ ਸੀਗੇ, ਆਂਦੇ ਉਹਨਾਂ ਨੇ ਕੀ ਕਿਹਾ, ਉਹਦੀ ਮਦਰ ਦੇ ਆਂਦੇ ਕਹਿੰਦੇ ਹੁਣ ਮੈਂ ਤੁਹਾਨੂੰ ਦੱਸਾਂਗੀ ਤੁਹਾਡਾ ਮੈਂ ਜਲੂਸ ਕਿੱਦਾਂ ਕੱਢਦੀ ਆ। ਪੰਜ ਜਣੇ ਕਹਿੰਦੇ ਮੈਂ ਚੁਕਾਣੇ ਹੀ ਚੁਕਾਣੇ ਆ। ਇੱਕ ਅੰਕਲ ਹੈ, ਇਹਨਾਂ ਦਾ ਬੇਟਾ ਹੈ, ਉਹ ਤਾਂ ਸਾਫ ਹੀ ਇੱਕੋ ਹੀ ਗੱਲ ਕਹਿੰਦੇ ਕਿ ਅਸੀਂ ਪੈਸੇ ਦਿੱਤੇ ਆ, ਪੈਸੇ ਸਾਡਾ ਪੈਸਾ ਬੋਲਿਆ, ਤੁਸੀਂ ਜਿੰਨਾ ਜ਼ੋਰ ਲਾਣਾ ਲਾ ਲਓ।
ਪਰ ਪ੍ਰਸ਼ਾਸਨ ਨੇ ਤੁਹਾਨੂੰ ਕੁਛ ਏਦਾਂ ਦਾ ਕੋਈ ਗੱਲ ਕੀਤੀ ਤੁਹਾਡੇ ਨਾਲ ਜਾਂ ਕਿਸੇ ਦਾ ਫੋਨ ਆਇਆ ਹੋਵੇ?
ਪ੍ਰਸ਼ਾਸਨ ਸਰ ਕਰੂਗਾ ਕੋਈ ਮੈਂ ਪੈਸੇ ਲਏ ਆ?
ਨਹੀਂ ਨਹੀਂ, ਤੁਹਾਡੇ ਨਾਲ ਜਿੱਦਾਂ ਕਹਿ ਰਹੇ ਕਿ ਨਾਮ ਦੇਣੇ ਆ ਜਾਂ ਨਾਮ ਆਪਾਂ ਦੇਣੇ ਆ।
ਸਰ, ਪ੍ਰਸ਼ਾਸਨ ਨੇ ਕੁਝ ਨਹੀਂ ਗੱਲ ਕੀਤੀ, ਅਸੀਂ ਬਿਲਕੁਲ ਉਹਨਾਂ
ਹਾਂ, ਉਹ ਸਰ ਕਹਿ ਰਹੇ ਆ ਕਿ ਅਸੀਂ ਨਾਮ ਦੇਣੇ।
ਮੁੰਡਾ ਹਸਪੀਟਲ ਲੈ ਕੇ ਗਏ।
ਹੋਰ ਕੀ ਦਿਖਾਣਾ ਜੀ?
ਜਿਹੜਾ ਕਿ ਪਰੇਸ਼ਾਨ ਨਜ਼ਰ ਆ ਰਿਹਾ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਮਹੱਲੇ ਵਾਲੇ ਇਸ ਕਰਕੇ ਸਾਈਨ ਸਾਰੇ ਮਹੱਲੇ ਨੇ ਕੀਤੇ ਆ ਜੀ, ਜਾਂ ਤਾਂ ਇਨਸਾਫ ਦਿੱਤਾ ਜਾਵੇ, ਨਹੀਂ
ਸੋ ਦੱਸ ਦਈਏ ਕਿ ਸਾਰੇ ਮਹੱਲੇ ਨੇ ਸਾਈਨ ਕਰ ਦਿੱਤੇ ਜੀ, ਸਾਰਾ ਮਹੱਲਾ ਜਿਹੜਾ ਬਰਖਲਾਫ ਹੈ ਇਹਨਾਂ ਦੇ।
ਸਾਨੂੰ ਡਰ ਲੱਗ ਰਿਹਾ ਸੀ, ਅਸੀਂ ਦੋ ਵਾਲੀ ਜਨਾਨੀਆਂ ਵਾ, ਕੱਲ ਨੂੰ ਸਾਡੇ ਬੱਚਿਆਂ ਨਾਲ ਕੋਈ ਵਾਰਦਾਤ ਦੀ ਜ਼ਿੰਮੇਵਾਰ ਹੈ ਜਾਂ ਸਾਨੂੰ ਪ੍ਰਸ਼ਾਸਨ ਦੇ ਰਹੀ ਹੈ ਜ਼ਿੰਮੇਵਾਰੀ ਕਿ ਕੱਲ ਸਾਡੇ ਬੱਚਿਆਂ ਨਾਲ ਕੋਈ ਵਾਰਦਾਤ ਨਹੀਂ ਹੋਏਗੀ?
ਮੈਡਮ, ਮੈਡਮ, ਮੈਡਮ ਜੀ,
ਪਰਿਵਾਰ ਕੰਪਲੇਂਟ ਕਿੱਦਾਂ ਕਰੂਗਾ ਜਿਹਨੇ ਵਾਰਦਾਤ?
ਦੋ ਬੇਟੇ ਆ, ਇੱਕ ਬੇਟਾ ਤੇ ਚਲੋ ਚਲਾ ਗਿਆ ਦੀ ਦੁਨੀਆ 'ਚ ਨਹੀਂ ਹੈਗਾ, ਤੇ ਦੂਜੇ ਬੇਟੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਇਹਦਾ ਮਤਲਬ ਕਿ ਮਾਂ। ਤੇ ਜਿਹੜੇ ਬੇਕਸੂਰ ਆ ਉਹਨਾਂ ਨੂੰ ਕਿਉਂ ਜਿਹੜਾ ਕਹਿ ਰਹੇ ਕਿ ਜਿਹੜੇ ਪੰਜ ਜਿਹੜੇ ਜੀ ਹੈ ਤੁਹਾਡਾ
ਪੁਲਿਸ ਪ੍ਰਸ਼ਾਸਨ ਕੋਲ ਜਦ ਕੰਪਲੇਂਟ ਗਈ ਆ, ਉਸ ਤੋਂ ਬਾਅਦ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਆ।
ਪਾਈ ਗਈ ਆ ਨਾ ਤਾਂ ਇਹਨਾਂ ਨੇ ਕੋਈ ਅੱਗੋਂ ਨਹੀਂ ਕੀਤਾ, ਉਹਨਾਂ ਛੱਡ ਦਿੱਤਾ।
ਇਹ ਕਾਹਦੇ ਸਾਈਨ ਕੀਤੇ ਜੀ ਤੁਸੀਂ ਇਹ ਵਾਲੇ ਹੁਣ?
ਇਸ ਕਰਕੇ ਹੈ ਕਿ ਜਾਂ ਤਾਂ ਉਹਨਾਂ ਨੂੰ ਆਪਣੀ ਸੇਫਟੀ ਲਈ ਕੀਤੇ ਆ, ਜਾਂ ਤਾਂ ਉਹਨਾਂ ਨੂੰ ਕੱਢਿਆ ਜਾਏ ਜਾਂ ਅਸੀਂ ਆਪਣੇ ਮਕਾਨ ਛੱਡਣ ਨੂੰ ਤਿਆਰ ਆ ਜੀ, ਜਿਹੜੇ ਆਲੇ ਦੁਆਲੇ ਦੇ ਸਾਰੇ ਮਕਾਨ ਛੱਡਣ ਨੂੰ ਤਿਆਰ ਆ।
ਤੁਸੀਂ ਇੰਨੇ ਪਰੇਸ਼ਾਨ ਹੋ ਗਏ ਕਿ ਆਪਣੇ ਘਰ ਵੀ ਵਿੱਚ
ਸਾਰੇ ਮਹੱਲੇ ਨਾਲ ਲੜਾਈ ਹੋ ਚੁੱਕੀ ਹੋਈ ਹੈ, ਪੁਰਾਣੀਆਂ ਰਿਪੋਰਟਾਂ ਵੀ ਹੈ ਸਾਡੇ ਕੋਲ ਜਿਹੜੀਆਂ ਥਾਣੇ ਫੈਸਲੇ ਕੀਤੇ ਗਏ, ਮੇਰੇ ਕੋਲ ਉਹ ਵੀ ਰਿਪੋਰਟਾਂ ਆਏ ਨੇ, ਕਹੋਗੇ ਮੈਂ ਪੇਸ਼ ਕਰ ਦਾਂਗੀ ਤੁਹਾਨੂੰ।
ਤੇ ਮੈਡਮ, ਤੁਹਾਨੂੰ ਕੀ ਲੱਗਦਾ ਕਿਸੇ ਦਬਾਅ ਕਰਕੇ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਕੋਈ ਤਾਂ ਹੋਏਗਾ ਹੀ ਚੱਕਰ, 24 ਘੰਟੇ ਰੱਖ ਕੇ ਛੱਡਿਆ ਗਿਆ, ਕੋਈ ਤਾਂ ਆਪਸ਼ਨ ਹੋਏਗਾ। 4 ਵਜੇ ਦੇ
ਕਿੱਦਣ ਲੈ ਗਏ? ਕੱਲ 4 ਵਜੇ ਲੈ ਗਏ।
ਕੱਲ 4 ਵਜੇ ਲੈ ਕੇ ਗਏ।
ਤੁਹਾਡੇ ਸਾਹਮਣੇ ਗਿਆ ਜੀ?
ਜਿੱਥੇ ਦੱਸੇ ਉਹ ਪਰਲਾ ਘਰ, ਸਾਡਾ ਘਰ ਇੱਧਰ।
ਤੁਹਾਡੇ ਸਾਹਮਣੇ ਗਿਆ ਜੀ?
ਨਹੀਂ, ਤੁਹਾਡੇ ਬ੍ਰਦਰ ਸਾਹਮਣੇ ਮੰਨੇ ਸੀ ਉਹ ਕਿ ਮੈਂ ਕਤਲ ਕੀਤਾ ਮੁੰਡੇ ਨੇ?
ਨਹੀਂ ਜੀ।
ਕਿਹਦੇ ਸਾਹਮਣੇ ਮੰਨੇ ਫਿਰ?
ਕਿਸੇ ਦੇ ਸਾਹਮਣੇ ਨਹੀਂ ਮੰਨਿਆ ਉਹਨੇ। ਉਹਦਾ ਨਾਮ ਲਾਉਂਦੇ ਪਏ ਨੇ ਵਿੱਚ।
ਅੱਛਾ।
ਉਹ ਇੱਥੇ ਹੈ ਨਹੀਂ, ਉਹ ਮੇਰੇ ਕੋਲ ਮੂਵੀ ਹੈਗੀ ਹੈ, ਉਹ ਪਾਰਟੀ ਤੇ ਹੈ ਇਸ ਟਾਈਮ ਮੁੰਡਾ। ਆਹ ਦੇਖੋ, ਮੇਰੇ ਕੋਲ ਪੂਰੀ ਮੂਵੀ ਹੁੰਦੀ।
ਨਹੀਂ ਨਹੀਂ ਸਰ, ਜਿਹਦਾ ਜਿਹਦਾ ਮਰਡਰ ਹੋਇਆ ਉਹਦੇ ਬ੍ਰਦਰ ਨੇ ਮੰਨਿਆ ਕਿ ਉਹਨੇ ਕੀਤਾ?
ਸੋ ਦੱਸ ਦਈਏ ਮਹੱਲਾ ਸਾਰਾ ਇਕੱਠਾ ਹੋ ਗਿਆ ਜੀ, ਵਿਵਾਦ ਕਰ ਰਿਹਾ ਮਹੱਲਾ। ਤੁਹਾਨੂੰ ਦੱਸ ਦਈਏ ਦੱਸੇ ਯਾਰ ਦੋ ਜਿਹੜੇ
ਹਾਂ, ਉਹਨੇ ਮੰਨਿਆ ਆਪਣਾ, ਕਹਿੰਦੇ ਪਿਆ। ਆਹ ਦੇਖੋ, ਮੇਰੇ ਭਰਾ ਦੀ ਮੂਵੀ ਹੈ। ਉਹ ਆਪਣਾ ਪਾਰਟੀ ਦੇ ਵਿੱਚ ਪੰਜ ਮੁੰਡੇ, ਪੰਜੇ ਮੂਵੀ ਦੇ ਵਿੱਚ, ਕੋਈ ਨਹੀਂ
ਦੇਖੋ ਜੀ, ਇੱਥੇ ਕਾਫੀ ਜਿਹੜੇ ਵਿਵਾਦ ਹੋ ਰਿਹਾ।
ਨਹੀਂ ਨਹੀਂ ਸਰ, ਆਪਾਂ ਸਵਾਲ ਇਹ ਪੁੱਛ ਰਿਹਾ, ਜਿਹਦਾ ਮਰਡਰ ਹੋਇਆ ਉਹਦੇ ਬ੍ਰਦਰ ਨੇ ਮੰਨਿਆ ਕਿ ਉਹਨੇ ਮਰਡਰ ਕੀਤਾ?
ਹੈਗਾ ਉਹ ਵਿੱਚ ਆਮ ਲੋਕਾਂ 'ਚ। ਇਹ ਨਹੀਂ ਮੈਨੂੰ ਪਤਾ ਭਾਜੀ, ਮੈਂ ਨਹੀਂ।
ਅਸੀਂ ਇਹਨਾਂ ਨੂੰ ਓਸੀਪੀ ਸਾਹਿਬ ਕਹਤੇ, ਏਸੀਪੀ ਸਾਹਿਬ ਵੈਸਟ ਨੇ ਕਿ ਤੁਸੀਂ ਜਾਓ, ਬੰਦੇ ਅਰੈਸਟ ਹੋ ਗਏ, ਉਹਦੀ ਮਾਂ, ਉਹਦਾ ਮੁੰਡਾ, ਇੱਕ ਮੁੰਡਾ ਇੱਥੋਂ ਮਹੱਲੇ ਹੋਰ ਚੱਕਿਆ ਸੀ। ਇੱਕ ਜਿਹਦੇ ਘਰ ਮਰਡਰ ਹੋਇਆ ਉਹ ਅੱਜ ਮੁੰਡਾ ਪੇਸ਼ ਕਰਾਤਾ ਉਹਨਾਂ ਨੇ 1 ਵਜੇ ਉਹਦੇ ਭਰਾ ਨੇ, ਪਰ ਉਸ ਤੋਂ ਬਾਅਦ 4 ਵਜੇ ਉਹਨਾਂ ਨੇ ਛੱਡਤਾ। ਉਹਦੀ ਮਾਂ ਨੇ ਆ ਮਹੱਲੇ ਵਾਲੇ ਤੁਸੀਂ ਗਵਾਹੀ ਲਿੱਤੀ ਆ, ਉਹ ਕਹਿੰਦੇ ਸਾਡਾ ਦੇ ਲੈ ਕੇ ਬੇਨਤੀ ਕਰਦੇ ਆ ਵੀ ਇਸ ਕੇਸ ਨੂੰ ਜਨਾਬ ਪੂਰੀ ਸਾਨੂੰ ਹੈਂਡਲ ਕੀਤਾ ਜਾਵੇ ਕੇਸ ਨੂੰ।
ਜੇ ਭਾਈ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਫਿਰ ਇਹ ਮਹੱਲੇ ਵਾਲੇ ਕਹਿੰਦੇ ਜੀ ਆਪਾਂ ਧਰਨਾ ਲਾਵਾਂਗੇ ਜੀ, ਆਹ ਸਾਰੇ ਲੇਡੀਜ਼ ਹੈਗੇ ਆ, ਪੁੱਛੋ
ਦੇਖ ਸਕਦੇ ਹੋ ਪੂਰਾ ਮੁੰਡਾ ਜਿਹੜਾ
ਤੁਸੀਂ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਦੇਖੋ, ਆਪਣੇ ਬੱਚਿਆਂ ਦੀ ਸੇਫਟੀ ਵਾਸਤੇ ਅਸੀਂ ਜੋ ਕਰਨਾ ਅਸੀਂ ਕਰਾਂਗੇ। ਅਸੀਂ ਭਾਵੇਂ ਧਰਨਾ ਲਗਾਈਏ, ਕੁਛ ਵੀ।
ਇਕੱਠਾ ਹੋ ਗਿਆ ਜੀ।
ਮਤਲਬ ਜਿੱਦਾਂ ਸਾਨੂੰ ਲੱਗੇਗਾ ਕਿ ਸਾਡੇ ਬੱਚੇ ਸੇਫ ਹੋ ਸਕਦੇ ਆ।
ਜਿਹੜੀ ਕਿ ਅੱਜ ਤੁਸੀਂ ਕਹਿ ਰਹੇ ਹੋ ਕਿ 4 ਵਜੇ ਆਉਂਦੇ ਸਾਰੀ ਤੁਹਾਨੂੰ ਧਮਕੀਆਂ ਦਿੱਤੀਆਂ, ਇਸ ਬਾਰੇ ਤੁਸੀਂ ਕੰਪਲੇਂਟ ਲਿਖਾਈ ਹੈ ਕੋਈ ਪੁਲਿਸ ਸਟੇਸ਼ਨ?
ਦੇਖੋ ਭਾਜੀ, ਅਸੀਂ 8-9 ਵਜੇ ਆ ਰਹੇ ਹਾਂ, ਕੰਮਾਂ ਕਾਰਾਂ ਵਾਲੇ ਅਸੀਂ ਸਾਰੇ ਹੈਗੇ ਆ।
ਨਹੀਂ, ਤੁਸੀਂ ਇੱਕ ਪਾਸੇ ਕਹਿ ਰਹੇ ਹੋ 4 ਵਜੇ ਆਉਂਦੇ ਸਾਰੀ ਧਮਕੀਆਂ ਦੇ ਰਹੇ ਹੋ, ਇੱਕ ਪਾਸੇ
ਮੈਂ ਨਹੀਂ, ਮੁਹੱਲੇ 'ਚ ਜਿਹੜੇ ਬਾਕੀ ਜੀ ਆ ਉਹ ਵੀ ਤੇ ਕਹਿ ਹੀ ਰਹੇ ਨਾ, ਮਤਲਬ ਹਰ ਕਿਸੇ ਨੂੰ ਪਤਾ ਕਿ ਧਮਕੀਆਂ ਦੇ ਨਾਲੇ ਜਿਸ ਦਿਨ ਦਾ
ਕੋਈ ਤੁਹਾਡੇ
ਮਹੱਲੇ ਨਿਵਾਸੀਆਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ।
ਮਹੱਲੇ ਨਿਵਾਸੀਆਂ ਕਹਿੰਦੇ ਤੁਸੀਂ ਇਹਨਾਂ ਦਾ ਪਿੱਛਾ ਕਿਉਂ ਕੀਤਾ? ਸਾਡਾ ਮੁੰਡਾ, ਆਪਾਂ ਨਹੀਂ ਕਾਰਵਾਈ ਕੀਤੀ, ਤੁਸੀਂ ਕਿਉਂ ਆਏ?
ਅੱਛਾ, ਮਤਲਬ ਜਿੱਦਾਂ ਦੱਸ ਰਹੇ ਹੋ, ਭਰਾ ਨੇ ਭਰਾ ਦਾ ਮਰਡਰ ਕੀਤਾ।